ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਆਪਾਂ ਅੱਜ ਜਾਵਾਂਗੇ, ਸਾਰੇ ਦਿਨ ਦਾ ਬਣਾਵਾਂਗੇ ਅੱਜ ਬਲੌਗ। ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਤੇਈ ਚੈਨਲ ਦੇ ਨਾਲ। ਤੇ ਅੱਜ ਤੁਹਾਨੂੰ ਇੱਕ ਘੈਂਟ ਚੀਜ਼ ਦਿਖਾਵਾਂਗੇ, ਨਵੀਂ ਚੀਜ਼ ਤਿਆਰ। ਤੇ ਥੋੜੀ ਜਿਹੀ ਕੁ ਆਪਾਂ ਜਿੰਮ ਕਰ ਲਈਏ, ਜਿੰਮ 'ਚ ਉਹ ਤੋਂ ਬਾਅਦ ਤਿਆਰ ਹੋਵਾਂਗੇ ਤੇ ਆਪਾਂ ਮਿਲਦੇ ਹਾਂ। ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਤੇਈ ਚੈਨਲ ਦੇ ਨਾਲ। Thank you ਜੀ। We are ready. ਹੁਣ ਹੁਣ ਆਪਾਂ ਚੱਲਦੇ ਹਾਂ ਆਪਣੇ ਕੰਮ ਤੇ। ਨਾਲੇ ਅੱਜ ਤੁਹਾਨੂੰ ਦਿਖਾਵਾਂਗੇ, ਕਿਸੇ ਨੂੰ ਪਤਾ ਨਹੀਂ ਹੈਗਾ ਅੱਜ ਸ਼ਿਵਰਾਤਰੀ ਦੀਆਂ, ਨਾਲੇ ਤੁਹਾਨੂੰ ਭਾਈ ਲੱਖ ਲੱਖ ਮੁਬਾਰਕਾਂ ਸ਼ਿਵਰਾਤਰੀ ਦੀਆਂ। ਤੇ ਆਪਾਂ ਸ਼ਿਵਜੀ ਭਗਵਾਨ ਦੇ ਮੰਦਿਰ 'ਚ ਵੀ ਜਾਵਾਂਗੇ ਅੱਜ। ਤੇ ਇੱਕ ਨਾ ਸਾਡੇ ਉਰੇ ਪ੍ਰਗਟ ਹੋਈ ਹੈ ਤੇ ਉਹਦੀ ਜਿਹੜੀ ਡੂੰਘਾਈ ਹੈ ਉਹਦਾ ਪਤਾ ਨਹੀਂ ਵੀ ਕਿੰਨੇ ਫੁੱਟ ਡੂੰਘੀ ਆ ਉਹ। ਆਪਾਂ ਉੱਥੇ ਵੀ ਕਿਰਪਾ ਹੋਊਗੀ ਬਾਬਾ ਜੀ ਦੀ, ਅੱਜ ਤੁਹਾਨੂੰ ਸ਼ਾਇਦ ਉਹਦੇ ਵੀ ਦਰਸ਼ਨ ਕਰਾ ਕੇ ਲੈ ਕੇ ਆਵਾਂਗੇ। ਉਹਦੀ ਮੈਨੂੰ ਸਹੀ ਲੋਕੇਸ਼ਨ ਨਹੀਂ ਪਤਾ ਵੀ ਕਿਹੜਾ ਪਿੰਡ ਆ ਉਹ ਹੈ, ਚਲੋ ਪਤਾ ਕਰ ਲਾਂਗੇ ਆਪਾਂ, ਉੱਥੇ ਵੀ ਚੱਲਾਂਗੇ ਆਪਾਂ। ਤੇ ਠੀਕ ਹੈ, ਤੁਸੀਂ ਜੁੜੇ ਰਹੋ ਗੁਰਸਿੱਧੂ ਪੀਵੀ ਤੇ ਚੈਨਲ ਦੇ ਨਾਲ। ਲਓ ਜੀ, ਆਪਾਂ ਚੱਲ ਪਏ ਆ, ਨਾਲੇ ਸ਼ਿਵਰਾਤਰੀ ਦਾ ਦੇਖਾਂਗੇ ਅੱਜ ਕਿੱਦਾਂ ਦੀਆਂ ਰੌਣਕਾਂ ਨੇ। ਤੇ ਤੁਹਾਨੂੰ ਅੱਜ ਇੱਕ ਨਵੀਂ ਲਿਖੇ ਆਪਣੇ ਪੰਜਾਬ ਦੇ ਵਿੱਚ ਸਾਰੇ ਤਿਉਹਾਰ, ਚਾਹੇ ਹਿੰਦੂ ਭਰਾਵਾਂ ਦੇ ਨੇ, ਚਾਹੇ ਮੁਸਲਮਾਨ ਭਰਾਵਾਂ ਦੇ ਨੇ, ਚਾਹੇ ਸਿੱਖਾਂ ਦੇ ਨੇ, ਸਾਰਿਆਂ ਦੇ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਂਦੇ ਨੇ ਪੰਜਾਬ 'ਚ ਜੀ। ਹੁਣ ਅੱਜ ਸ਼ਿਵਰਾਤਰੀ ਹੈ, ਅੱਜ ਸਿੱਖ ਭਰਾ ਵੀ ਮੱਥਾ ਟੇਕ ਰਹੇ ਨੇ। ਠੀਕ ਹੈ ਜੀ, ਸਾਰੇ ਜਿੰਨੇ ਵੀ ਨੇ, ਦੇਖੋ ਸਾਡੇ ਪੰਜਾਬ ਦੇ ਵਿੱਚ ਪਿਆਰ, ਸਾਰੇ ਧਰਮਾਂ ਦੀ ਇੱਜ਼ਤ ਕਰਦੇ ਨੇ ਉਰੇ ਲੋਕ, ਸਾਰ ਸਭ ਦਾ ਆਪਸ ਦੇ ਵਿੱਚ ਪਿਆਰ ਹੈ। ਹਾਂਜੀ, ਇਹ ਹੈਗੀ ਸਾਡੀ ਸਰਹੰਦ ਦੀ ਮੰਡੀ, ਸਬਜ਼ੀ ਮੰਡੀ। ਆਹ ਦੇਖੋ, ਆ ਲੱਗੀਆਂ ਹੋਈਆਂ ਨੇ ਨਾ ਸਬਜ਼ੀਆਂ ਸੁਬਜ਼ੀਆਂ ਸਾਰੀਆਂ। ਦੇਖੋ, ਆਹ ਸਬਜ਼ੀ ਮੰਡੀ ਆ ਗਈ ਸਾਡੇ ਸਰਹੰਦ ਦੀ। ਵਧੀਆ ਸਬਜ਼ੀ ਮੰਡੀ ਬਣ ਗਈ ਸਾਡੀ ਸਰਹੰਦ ਦੀ ਵੀ, ਟੌਪ ਦੀ ਐਨ। ਸਬਜ਼ੀਆਂ ਸੁਬਜ਼ੀਆਂ ਜੇ ਕਿਸੇ ਨੇ ਲੈਣੀਆਂ ਹੁੰਦੀਆਂ ਨੇ, ਆ ਕੇ ਮੰਡੀਆਂ 'ਚੋਂ ਲਿਆ ਕਰੋ ਤਾਜ਼ੀਆਂ ਸਬਜ਼ੀਆਂ, ਨਾਲੇ ਰੇਟ ਨਾਲ। ਸਵੇਰੇ ਸਵੇਰੇ ਬੰਦੇ ਨੂੰ ਸਬਜ਼ੀ ਸੁਬਜ਼ੀ ਸਵੇਰੇ ਆ ਕੇ ਲੈਣੀ ਚਾਹੀਦੀ ਹੈ ਜੇ ਕਿਸੇ ਨੇ ਲੈਣੀ ਹੋਵੇ। ਭਲਾ ਕਰੇ ਇੱਥੇ ਨੂੰ ਚੜਾ ਦੇ ਗੱਡੀ ਬਈ ਜੱਟਾ। ਲੈ ਬਾਈ, ਬੈਠੇ ਨੇ ਜੱਟ। ਕਰਨ ਦੇ ਮੌਜਾਂ, ਆਲੂ ਖਾ ਰਹੀ ਹੈ ਗਊ। ਲਓ ਜੀ, ਮੰਡੀ ਦੇ ਦਰਸ਼ਨ ਕਰਾਈਏ। ਆ ਪਈਆਂ ਨੇ ਮੂਲੀਆਂ। ਪਿਆਜ਼ ਕਿਆ ਰੇਟ ਆ ਬਾਈ?
प्याज प्याज के रेट है जी
ਪੁੱਛੀ ਕਿਆ ਰੇਟ?
पच्चीस रुपए किलो।
ਕਿੰਨਾ?
पच्चीस।
ਪੱਚੀ ਰੁਪਏ ਕਿਲੋ।
हाँ जी।
ਠੀਕ ਹੈ। ਕੱਟਾ ਕਿੰਨੇ ਦਾ?
कट्टा तेईस रुपए किलो।
ਠੀਕ।
ਆ ਗਿਆ ਮੂਲੀਆਂ, ਆ ਗਿਆ ਕੱਚਾ ਪਿਆਜ਼। ਆ ਕੇ ਆ ਇਹਦਾ ਕੀ ਹਿਸਾਬ ਕਿਤਾਬ ਆ ਕੱਚੇ ਪਿਆਜ਼ ਦਾ ਜੀ? ਆ ਕੱਚੇ ਪਿਆਜ਼ ਦਾ ਕੀ ਹਿਸਾਬ?
ਚਾਲੀ ਰੁਪਏ ਕਿਲੋ ਹੈ।
ਚਾਲੀ ਰੁਪਏ ਕਿਲੋ। ਠੀਕ ਹੈ ਜੀ। ਚਲੋ ਮੈਂ ਗੇੜਾ ਕੱਢ ਕੇ ਨਾ ਫਿਰ ਪਾਉਣਾ ਜੀ ਆਪਾਂ। ਧਨੀਆ ਧੁਨੀਆ ਸਾਰਾ ਕੁਝ ਆਇਆ। ਇਹ ਆਪਣੇ ਲੋਕਲ ਆਉਂਦਾ ਜੀ ਉਰੇ ਤੋਂ ਮਾਲ?
ਧਨੀਆ, ਹਾਂਜੀ, ਧਨੀਆ ਲੋਕਲ ਹੀ ਆਉਂਦਾ ਜੀ।
ਆਹ ਜਿਹੜੀ
ਤਕਰੀਬਨ ਲੋਕਲ ਹੀ ਆ ਰਿਹਾ ਮਾਲ, ਜਿਵੇਂ ਆ ਸ਼ਿਮਲਾ ਸ਼ੁਮਲਾ ਆ ਰਹੀ ਹੈ ਦਿੱਲੀ ਵਾਲੀ ਸਾਈਡ ਤੋਂ, ਗੋਭੀ ਲੋਕਲ ਹੈ, ਮੂਲੀ ਲੋਕਲ ਹੈ,
ਅੱਛਾ ਜੀ। ਆ ਕਰੇਲਾ ਕਰੂਲਾ ਜੀ?
ਮਟਰ ਵੀ ਲੋਕਲ ਹੈ। ਹੈ ਜੀ।
ਕਰੇਲਾ, ਆ ਕਰੇਲਾ?
ਕਰੇਲਾ ਦਿੱਲੀ ਤੋਂ ਆਉਂਦਾ ਵਾਲੇ।
ਅੱਛਾ, ਇਹ ਦਿੱਲੀ ਤੋਂ ਆਉਂਦਾ। ਨਿੰਬੂ, ਸ਼ਿਮਲਾ ਮਿਰਚ, ਬਰੋਕਲੀ। ਆ ਸ਼ਿਮਲਾ ਮਿਰਚਾਂ ਹੁਣ ਇਹ ਦਿੱਲੀ ਸਾਈਡ ਤੋਂ ਆਉਂਦੀ ਆ। ਟਮਾਟਰ, ਲਸਣ, ਆਹ ਫਰੂਟ ਪਏ ਨੇ, ਅੰਗੂਰ, ਸੇਬ, ਅਮਰੂਦ, ਕਾਲੀਆਂ। ਮੰਡੀ 'ਚ ਦੀਆਂ ਰੌਣਕਾਂ ਦੇਖ ਲਓ ਮੰਡੀ ਦੀਆਂ। ਲੱਦ ਲਾ ਕੱਟਾ ਭਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਆ ਪਿਆਜ਼ ਆ ਕੀ ਆਲੂ ਹੈ?
ਆਲੂ ਹੈ ਜੀ ਇਹ ਤਾਂ।
ਅੱਛਾ ਅੱਛਾ, ਆਲੂ ਕਿੰਨੇ ਦਾ ਮਿਲ ਗਿਆ ਕੱਟਾ?
ਪਤਾ ਨਹੀਂ, ਮੈਂ ਤਾਂ ਕਿਰਾਇਆ ਲੈਣ ਆਇਆ, ਉਹ ਖੜਾ ਮੁੰਡਾ।
ਕਿੱਥੇ ਲੈ ਕੇ ਜਾਣਾ?
ਆ ਉਰੀ ਉਹ ਬਾੜੇ ਚੌਂਕ ਚ ਢਾਬੇ ਵਾਲਿਆਂ ਦਾ।
ਅੱਛਾ, ਉੱਥੇ ਲੈ ਕੇ ਜਾਣਾ। Okay okay. ਕੋਈ ਨਵੀਂ ਚੀਜ਼ ਦੇਖੀਏ ਜੇ ਕੋਈ ਮਿਲ ਜੇ। ਜ਼ਿਆਦਾ ਆਲੂ ਹੈ, ਪਿਆਜ਼ ਹੈ, ਲਸਣ ਹੈ, ਇਹ ਚੀਜ਼ਾਂ ਜ਼ਿਆਦਾ ਨੇ। ਫਰੂਟਾਂ ਦੇ ਆ ਦੇਖੋ, ਦੇਖ ਲਓ ਅੰਬ ਵੀ ਆਉਣ ਲੱਗ ਗਿਆ ਹੁਣ। ਇਹ ਅੰਬ ਪਤਾ ਨਹੀਂ ਕਿਹੜੀ ਸਾਈਡ ਤੋਂ ਆ ਰਹੇ ਆ। ਆਹ ਕਿਆ ਚੀਜ਼ ਹੈ? ਇਹ ਹੈਗਾ ਟਮਾਟਰ ਹੈ। ਹਾਂ, ਟਮਾਟਰ ਹੈ ਜੀ, ਟਮਾਟਰ। ਹੁਣ ਦੇਖਦੇ ਹਾਂ, ਆਹ ਤਾਂ ਟਮਾਟਰ ਹੈ। ਮੂਲੀਆਂ ਦਾ ਹੁਣ ਬਸ ਲਾਸਟ ਨੇ। ਦੇਖੋ ਤਾਂ ਬਰੋਕਲੀ ਪਈ ਆ। ਦੇਖੋ ਜ਼ਿਮੀਦਾਰ, ਜਦ ਜ਼ਿਮੀਦਾਰ ਕੋਲ ਹੈ ਜੀ ਚੀਜ਼, ਜਦ ਉਹਦਾ ਕੋਈ ਰੇਟ ਨਹੀਂ। ਜਦ ਆ ਗਈ ਮੰਡੀ 'ਚ ਚੀਜ਼, ਉਹ ਤੋਂ ਬਾਅਦ ਫਿਰ ਫੇਰ ਉਹਦਾ ਰੇਟ ਹੈ। ਫੇਰ ਉਹਦਾ ਜਦ ਆ ਕੇ ਮੰਡੀ ਦੇ ਵਿੱਚ ਆ ਗਈ ਨਾ ਚੀਜ਼, ਫੇਰ ਰੇਟ ਬਣਦਾ ਉਹਦਾ। ਫੇਰ ਆ ਕੇ ਦੇਖੋ ਕਮਾਈ ਤਾਂ ਜਿਹੜੇ ਬਚਤ ਹੋਣੀ ਹੈ, ਪੈਸੇ ਬਚਾਉਣੇ ਨੇ ਉਹ ਉਰੇ ਆ ਕੇ, ਕਿਉਂਕਿ ਜਿਹੜਾ ਵਿਚਾਰਾ ਮਿਹਨਤ ਕਰਦਾ, ਠੀਕ ਹੈ ਜੀ, ਕਿਸਾਨ ਇੰਨੀ ਮਿਹਨਤ ਕਰਕੇ ਉਹਨਾਂ ਨੂੰ ਪਾਲਦਾ, ਇੰਨਾ ਕੁਛ ਕਰਦਾ, ਇੰਨੀ ਜ਼ਿਆਦਾ ਦੇਖ ਰੇਖ ਕਰਦਾ, ਉਹਨੂੰ ਨਹੀਂ ਬਚਤ ਮਿਲਦੀ। ਬਚਤ ਮਿਲਣੀ ਹੈ ਜਦ ਉਰੇ ਤੋਂ ਪਹਿਲਾਂ ਇਹਨਾਂ ਨੇ ਬਚਾਉਣੇ ਨੇ ਪੈਸੇ ਕੁਛ, ਚਲੋ ਫਿਰ ਉਹ ਤੋਂ ਬਾਅਦ ਰੇਹੜੀਆਂ ਵਾਲੇ ਨੇ ਵਿਚਾਰੇ, ਉਹਨਾਂ ਨੇ ਵੀ ਦੇਖੋ ਘੁੰਮ ਫਿਰ ਕੇ ਪਿੰਡਾਂ 'ਚ, ਫਿਰ ਉਹਨਾਂ ਨੇ ਵੀ ਦੋ ਪੈਸੇ ਬਚਾਉਣੇ ਨੇ। ਤੁਸੀਂ ਇਹ ਦੇਖੋ ਵੀ ਕਿਸਾਨ ਦੇ ਸਿਰ ਤੋਂ ਕਿੱਥੇ ਤੱਕ ਕੰਮ ਘੁੰਮਦਾ। ਪਹਿਲਾਂ ਤਾਂ ਲੇਬਰ ਨੂੰ ਕੰਮ ਮਿਲੂਗਾ ਜੀ, ਜਿਹੜਾ ਪਟਾਈ ਕਰਾਊਗਾ, ਠੀਕ ਹੈ, ਜਾਂ ਫਿਰ ਗਡਾਈ ਕਰਾਉਂਦਾ, ਲੇਬਰ ਨੂੰ ਕੰਮ ਮਿਲਿਆ। ਲੇਬਰ ਤੋਂ ਬਾਅਦ ਫਿਰ ਟਰਾਂਸਪੋਰਟ ਨੂੰ ਕੰਮ ਮਿਲਣਾ, ਮੰਡੀਆਂ ਦੇ ਵਿੱਚ ਪਹੁੰਚਣੀ ਹੈ ਸਬਜ਼ੀ। ਫਿਰ ਉਹ ਤੋਂ ਬਾਅਦ ਜਾ ਕੇ ਫਿਰ ਰੇਹੜੀਆਂ ਵਾਲਿਆਂ ਨੂੰ ਕੰਮ ਮਿਲਣਾ, ਜਿਨ੍ਹਾਂ ਨੇ ਵੇਚਣੀ ਆ ਪਿੰਡਾਂ 'ਚ ਜਾ ਕੇ ਸਬਜ਼ੀ। ਯਾਨੀ ਕਿ ਇੰਨਾ ਜ਼ਿਆਦਾ ਰੋਜ਼ਗਾਰ ਕਿਸਾਨਾਂ ਦੇ ਸਿਰ ਤੋਂ ਇੰਨਾ ਜ਼ਿਆਦਾ ਕੰਮ ਚੱਲਦਾ। ਚਲੋ ਹੁਣ ਆਪਾਂ ਚੱਲਦੇ ਹਾਂ। ਆਹ ਦੇਖੋ ਹੁਣ ਆਹ ਬੰਦੇ ਨੇ ਉਰੀ ਲਾ ਤਾ ਆਪਣਾ ਸਮਾਨ ਲੈ ਕੇ, ਇਹਨੇ ਇੱਥੇ ਤੋਂ ਹੀ ਆਪਣਾ ਸ਼ਾਮ ਤੱਕ ਆਹ ਸਾਰਾ ਸਮਾਨ ਆਪਣਾ ਵੇਚ ਕੇ ਜਾਣਾ ਉਰੇ ਤੋਂ। ਕਹਿੰਦੇ ਥੋੜ੍ਹਾ ਥੋੜ੍ਹਾ ਸਭ ਕੁਛ ਲੈ ਲਿਆ, ਪਿਆਜ਼ ਵੀ ਲੈ ਲਿਆ ਤੇ ਛਾਂਟੀ ਕਰਕੇ ਬਰੀਕ ਪਿਆਜ਼ ਦੇਖੋ ਅਲੱਗ ਕੱਢ ਲਿਆ, ਬਰੋਕਲੀ ਲੈ ਲਈ, ਗੋਭੀ ਲੈ ਲਈ, ਆਹ ਸਿੰਗਰੇ ਨੇ, ਕਰੇਲਾ, ਭਿੰਡੀਆਂ, ਥੋੜ੍ਹੀ ਥੋੜ੍ਹੀ ਚੀਜ਼ ਸਾਰੀ ਲੈ ਲਈ। ਆਹ ਕਿਆ ਚੀਜ਼ ਹੈ
ਇਹ ਸੰਜਨ ਹੈ,
ਇਹ? ਇਹ ਇਸਕਾ ਕਿਆ ਬਣਤਾ ਹੈ?
ਇਹ ਸਬਜ਼ੀ ਬਣਦਾ।
ਇਹ ਸਬਜ਼ੀ ਬਣਦਾ ਇਸਕਾ? ਅੱਛਾ, ਮੈਂ ਤਾਂ ਯਾਰ ਕਦੇ ਦੇਖੀ ਨਹੀਂ ਸਬਜ਼ੀ। ਤੂੰ ਥੋੜਾ ਥੋੜਾ ਸਾਰੀ ਲੈ ਲਿਆ ਹੈ ਨਾ? ਉਹ ਹੈਗਾ ਤੇਰੇ ਕੋਲ ਆਪਣਾ ਪਿਆ? ਹਾਂ, ਇਹ ਇਹ ਪਾ ਦੇ ਯਾਰ,
ਸ਼ਾਮ ਰੱਖੇ ਤਾਜ਼ੇ ਹੈ, ਤਾਜ਼ੇ।
ਇਹ ਤਾਜ਼ਾ ਹੀ ਹੈ। ਵਾ ਇਹ ਪਾ ਦੇ, ਕਿਲੋ ਪਾ ਦੇ। ਕਿਆ ਰੇਟ ਹੈ ਕਿਲੋ ਦਾ?
ਦੋ ਸੌ ਰੁਪਏ
ਇਹ ਕਿਲੋ ਹੀ ਪਾ ਦੇ। ਲਓ ਜੀ ਟਮਾਟਰ, ਇਹ ਅੱਜ ਦਾ ਹੀ ਮਾਲ ਚੱਕਿਆ ਹੋਇਆ ਤੇਰਾ ਸਾਰਾ? ਥੋੜਾ ਥੋੜਾ ਲੈ ਲੈਣਾ ਹੈ ਬਾ ਇਹਨੇ ਹੁਣ ਫਿਰ ਬਾਈ ਸ਼ਾਮ ਤੱਕ ਵਿਕ ਜੂਗਾ ਮਾਲ ਤੇਰਾ?
बिक जाएगा, ਮਾੜਾ ਮੋਟਾ रह भी जाएगा।
ਅੱਛਾ, ਮਾੜਾ ਮੋਟਾ ਰਹਿ ਜੂਗਾ, ਬਾਕੀ ਵਿਕ ਜੂਗਾ ਹੈ।
हाँ जी, हाँ जी,
ਚੱਲ ਵਧੀਆ। ਮਾਂ ਦੇਖ ਲੈ ਕਿਸਾਨਾਂ ਦੇ ਸਿਰ ਤੋਂ ਕਿੰਨੇ ਲੋਕਾਂ ਦੇ ਘਰ ਚੱਲਦਾ।
ਸਹੀ ਗੱਲ,
ਪਹਿਲਾਂ ਤਾਂ ਜਿਹੜੇ ਪਟਾਈ ਕਰਦੇ ਨੇ ਪਹਿਲਾਂ ਉਹਨਾਂ ਦਾ, ਫਿਰ ਜਿਹੜੇ ਟਰਾਂਸਪੋਰਟ ਨਾਲ ਉਰੇ ਲੈ ਕੇ ਆਉਂਦੇ ਨੇ ਫਿਰ ਉਹਨਾਂ ਦਾ, ਫਿਰ ਉਹ ਤੋਂ ਬਾਅਦ ਜਿਹੜੇ ਰੇਹੜੀਆਂ ਤੇ ਵੇਚਦੇ ਨੇ ਪਿੰਡਾਂ 'ਚ ਫਿਰ ਉਹਨਾਂ ਦਾ।
ਸਹੀ ਗੱਲ। ਟਮਾਟਰ ਚਾਲੀ ਰੁਪਏ ਕਿਲੋ। ਹਾਂ ਹਾਂ, ਦੇਸੀ ਨਾਸਿਕ ਜਿਹੜਾ ਮਰਜ਼ੀ ਪਾਓ, ਚਾਲੀ ਰੁਪਏ ਕਿਲੋ, ਵਧੀਆ ਟਮਾਟਰ।
ਆਹ ਕਿਆ ਚੀਜ਼ ਆ ਯਾਰ? ਆਹ ਹਾਂ, ਅੱਛਾ ਚੁਕੰਦਰ ਹੈ।
ਚੁਕੰਦਰ ਹੈ ਵੀਰ ਜੀ।
ਦੇਖੋ ਇੰਨੀ ਇੰਨਾ ਜ਼ਿਆਦਾ ਕਿੰਨੇ ਲੋਕਾਂ ਦਾ ਦੇਖੋ ਘਰ ਚੱਲਦਾ ਹੈ ਕਿਸਾਨ ਦੀ ਹੈ। ਚਲੋ ਤੁਸੀਂ ਜੁੜੇ ਰਹੋ, ਹੁਣ ਆਪਾਂ ਅੱਗੇ ਚੱਲਦੇ ਹਾਂ ਕਿਤੇ। ਆਪਾਂ ਨੇ ਥੋੜ੍ਹਾ ਜਿਹਾ ਲੈਣਾ ਸੀਗਾ ਸਮਾਨ, ਉਹ ਆਪਾਂ ਲੈ ਲਿਆ। ਓਕੇ ਜੀ।
ਆਪਾਂ ਨੇ ਵੀ ਥੋੜਾ ਬਹੁਤਾ ਜਿਹਾ ਸਮਾਨ ਲੈ ਲਿਆ ਮਾੜਾ ਮੋਟਾ, ਹੁਣ ਚੱਲਦੇ ਹਾਂ ਆਪਾਂ। ਬਸ ਉਹੀ ਗੱਲ ਆ ਜੀ, ਆਪਾਂ ਨੇ ਥੋੜਾ ਬਹੁਤਾ ਸਮਾਨ ਲੈ ਲਿਆ ਮੰਡੀ ਚੋਂ। ਤੇ ਆਪਣੇ ਕਹਿਣ ਦਾ ਮੇਰਾ ਇਹੀ ਮਤਲਬ ਆ ਜੀ ਵੀ ਮੈਂ ਤੁਹਾਨੂੰ ਮੇਰਾ ਜੇ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਸੀਗਾ ਵੀ ਦੇਖੋ ਕਿੰਨੇ ਜਾਣਿਆਂ ਨੂੰ ਰੋਜ਼ਗਾਰ ਕਿਸਾਨਾਂ ਕਰਕੇ ਮਿਲਦਾ, ਠੀਕ ਹੈ ਨਾ ਜੀ। ਦੇਖੋ ਪਹਿਲਾਂ ਲੇਬਰ ਨੂੰ, ਪਹਿਲਾਂ ਗਡਾਈ ਕਰਾਉਣੀ ਆ ਤਾਂ ਲੇਬਰ ਨੂੰ ਦੇਖੋ ਰੋਜ਼ਗਾਰ ਮਿਲਦਾ, ਫਿਰ ਜਾਂ ਪਟਾਈ ਕਰਾਉਂਦੇ ਹਾਂ ਫੇਰ ਮਿਲਦਾ ਰੁਜ਼ਗਾਰ, ਫਿਰ ਆਪਾਂ ਟਰਾਂਸਪੋਰਟ ਨੂੰ ਵੀ ਕੰਮ ਮਿਲਦਾ, ਫਿਰ ਢੋ ਢੁਆਈ ਕਰਕੇ ਮੰਡੀਆਂ ਤੱਕ ਜਾਣਾ ਟਰਾਂਸਪੋਰਟ ਰਾਹੀਂ, ਫਿਰ ਉਹ ਤੋਂ ਬਾਅਦ ਜਾ ਕੇ ਮੰਡੀਆਂ ਦੇ ਵਿੱਚ ਫਿਰ ਰੇਹੜੀ ਵਾਲੇ ਫਿਰ ਪਿੰਡਾਂ 'ਚ ਵੇਚਣ ਜਾਂਦੇ ਨੇ ਜਿਹੜੇ, ਉਹਨਾਂ ਨੂੰ ਰੁਜ਼ਗਾਰ ਮਿਲਦਾ, ਉਹ ਵੀ ਆਪਣਾ ਪਰਿਵਾਰ ਚਲਾਉਂਦੇ ਨੇ। ਜਾਣੀ ਲੋਕ ਇਹ ਚੀਜ਼ ਤੋਂ ਜਿਹੜੇ ਅੱਗੇ ਹੁਣ ਨਵੇਂ ਬੱਚੇ ਆਉਂਦੇ ਨੇ ਅੱਗੇ, ਉਹ ਕੰਮ ਕਰਨ ਤੋਂ ਕਤਰਾ ਰਹੇ ਨੇ। ਚਲੋ ਠੀਕ ਹੈ ਜੀ, ਤੁਸੀਂ ਜੁੜੇ ਰਹੋ, ਆਪਾਂ ਹੁਣ ਅੱਗੇ ਚੱਲਦੇ ਹਾਂ।